ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਮੁੰਡੇ ਵਿਚਾਰੇ ਨੂੰ ਇੰਨਾ ਕੰਮ ਵਾ ਨਾ, ਕਿਤੇ ਕੋਈ ਗੱਲ ਨਹੀਂ ਕਰਨ ਵਾਲੀ।
ਓਏ ਹੋਏ ਹੋਏ, ਵੇਖੀ ਕਿਤੇ।
ਕਿਤੇ ਪੱਠੇ ਪਾਉਣ ਡਿਆ, ਗੋਹਾ ਸੁੱਟਣ ਡਿਆ, ਕਿਤੇ ਇੰਨਾ ਬਿਜੀ ਆ ਨਾ ਇੱਕ
ਅੱਧੇ ਢੱਠ ਮਠੋਲਾ ਬਣਿਆ।
ਤੁਹਾਡੀਆਂ ਹੀ ਮਿਹਰਬਾਨੀਆਂ ਸਾਰੀਆਂ।
ਵਿਚਾਰਾ, ਨਾਲੇ ਵੀਡੀਓ ਬਣਾਉਂਦਾ, ਨਾਲੇ ਘਰ ਦਾ ਕੰਮ ਕਰਨਾ ਪੈਂਦਾ।
ਬਾਰਾਂ ਵਜੇ ਦਾ ਟਾਈਮ ਦਿੱਤਾ ਤੇ ਪੌਣੇ ਚਾਰ ਹੋ ਗਏ ਆ।
ਉਹ ਕੋਈ ਗੱਲ ਨਹੀਂ, ਇੰਨਾ ਕੁ ਵਾਧਾ ਘਾਟਾ ਹੁੰਦਾ ਰਹਿੰਦਾ। ਚਾਵਾਂ ਘੰਟਿਆਂ ਦੀ ਕਿਹੜੀ ਗੱਲ ਵਾ।
ਆਹ ਗੱਲ ਹੀ ਕੋਈ ਨਹੀਂ ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਵੇ ਇੱਕ ਮੇਰਾ ਇੱਥੋਂ ਧੌਲਾ ਨਿਕਲਿਆ
ਹੁਣ ਇਹ ਆ ਵੀ ਬੀਬੀ ਹੁਣ ਕਹਿ ਬਹੁਤ
ਆ ਹੁਣ ਇੱਥੋਂ ਨਿਕਲੇ ਆ ਦੋ ਤਿੰਨ।
ਆ ਇੱਥੇ ਆਏ ਆ।
ਫਰਮਾਇਸ਼ਾਂ ਤੇ ਚਾ ਆਉਂਦੀ ਆ।
ਹਾਂ,
ਆਹੋ, ਇਹ ਨਰਸ ਬਣ ਗਈ ਹੈ
ਬਸ
ਘਰਾਂ 'ਚ ਵੀ ਬੜਾ ਕੁ ਵੇਖਣਾ ਪੈਂਦਾ।
ਤਾਂ ਕਰਕੇ,
ਨਹੀਂ ਹਾਂ,
ਇਹ ਨਰਸ ਭੈਣ ਜੀ ਆ।
ਨਰਸ ਬਣ ਗਈ ਤਾਂ ਕਰਕੇ।
ਪਹਿਲਾਂ ਵਾਲੇ ਦੋ ਤਿੰਨ
ਟੀਕੇ ਬੜੇ ਲਾਉਂਦੀ ਆ ਨਾ,
ਆਹੋ।
ਅੱਜ ਬੱਚਿਆਂ ਨੂੰ ਟੀਕੇ ਲੱਗਣੇ ਸੀ, ਤਾਂ ਕਰਕੇ ਲੇਟ ਹੋ ਗਏ ਆ।
ਫਿਰ ਉਹ ਵੀ ਜ਼ਰੂਰੀ ਸੀ।
ਤੇ ਹੁਣ ਇਹ ਹੋ ਗਏ ਆ ਹਨਾ,
ਰਾਜ ਕੌਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਖਰਾਬ ਹੋ ਗਏ ਨਾ ਹੁਣ।
ਮਨਪ੍ਰੀਤ, ਸਤਿ ਸ੍ਰੀ ਅਕਾਲ।
ਹੋਰ ਕਿਸ ਤਰ੍ਹਾਂ?
ਕਲਰ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਲਰ ਚੇਂਜ ਹੋ ਗਿਆ ਜੇ
ਰਾਜ ਦਾ ਪ੍ਰਾਹੁਣਾ ਆ ਗਿਆ।
ਥੋੜਾ ਜਿਹਾ
ਹੋ ਗਿਆ ਹਨਾ।
ਆਹੋ, ਡਿਊਟੀ ਤੋਂ
ਪਰ ਭਾਬੀ ਝੜਦੀ ਹੁੰਦਾ ਹਨਾ।
ਪਹਿਲਾਂ ਜਿੱਦਾਂ ਦੇ ਸੀ ਭੈਣੇ ਕਿਤੇ ਇੰਨੇ ਵਾਲ
ਰਾਜ ਦਾ ਪ੍ਰਾਹੁਣਾ ਸਾਹਿਬ ਆ ਗਏ ਡਿਊਟੀ ਤੋਂ।
ਡਿਊਟੀ ਤੋਂ ਆ ਗਏ ਜੋ
ਝੜੇ ਆ।
ਝੜੇ ਆ।
ਹੂੰ।
ਸਤਿ ਸ੍ਰੀ ਅਕਾਲ ਭਾਜੀ,
ਪਾ ਕੇ ਵਲੌਗ ਬਣਾਉਣ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਕਰਾਇਆ ਸੀ ਭਾਬੀ? ਕੈਰਾਟਿਨ ਕਰਾਈ ਸੀ?
ਆ ਗਏ ਡਿਊਟੀ ਤੋਂ?
ਆਹ ਕਰਾਇਆ।
ਹਾਂਜੀ, ਆ ਗਏ।
ਚੱਲ ਵਧੀਆ ਹੋ ਗਿਆ। ਕਿ
ਕੱਲਾ ਹੀ ਕੱਲਾ ਕਰਾਇਆ
ਬਲੀਚ ਜੀ।
ਕਿਹਦੀ ਗੱਲ ਕਰਨ ਡੇ, ਮੈਨੂੰ ਵੀ ਦੱਸੋ ਛੇਤੀ ਛੇਤੀ ਹੁਣ ਵਿੱਚੇ ਹੀ।
ਨਹੀਂ ਬਲੌਗ ਤੇ ਗੱਲ ਕਰ ਲਾ ਪਹਿਲਾਂ।
ਤੁਹਾਨੂੰ ਨਹੀਂ
ਆਹੋ ਲੈ।
ਚੁਗਲੀਆਂ ਡੇ ਕਰਨ ਤੇਰੀਆਂ।
ਦੱਸਣੀ, ਤੁਹਾਡੇ ਦੱਸਣ ਵਾਲੀ ਨਹੀਂ ਆ।
ਨਹੀਂ।
ਮੇਰੀਆਂ ਚੁਗਲੀਆਂ?
ਆਹੋ।
ਪੁੱਛਣ ਡਏ ਆ ਵੀ ਕੈਰੇਟਿਨ ਕਰਾਈ ਸੀ, ਸਮੂਥਨਿੰਗ ਕਰਵਾਈ ਕਿ
ਬਹੁਤ ਮਾੜੀ ਗੱਲ ਆ ਮੂੰਹ ਤੇ।
ਆਹ
ਕੀ ਕਰਵਾਇਆ?
ਤੇ ਭਾਬੀ
ਕਿੰਨੇ
ਕੁੜੀਆਂ ਨੂੰ ਇਹੋ ਹੀ, ਮੈਂ ਕਿਹਾ ਕੱਲਾ ਉਹੀ ਕਰਾਇਆ ਸੀ, ਐਵੇਂ ਰੰਗ ਜੇ
ਕਹਿੰਦੇ ਮੈਂ ਕਲਰ ਹੀ ਕਰਵਾਇਆ।
ਸਮੂਥਲਿੰਗ ਕੀ ਹੁੰਦੀ ਆ?
ਕਰਵਾ ਕੇ ਆਉਣੀ ਪੈਣੀ ਫਿਰ ਪਤਾ ਲੱਗਣਾ।
ਆਂਦੀ ਹੋਰ ਕੋਈ ਕਰਾਇਆ, ਆਹੋ ਹੀ ਕਰਾਇਆ ਹੀ ਉਹ।
ਸਮੂਥ ਨਹੀਂ ਹੁੰਦੀ, ਜਿਹੜਾ ਵਾਲਾਂ ਤੇ ਧੂੰਆਂ ਮਾਰੀਦਾ ਏਦਾਂ ਏਦਾਂ ਕਰਕੇ।
ਨਹੀਂ, ਆਹੋ ਕਰਾਇਆ ਹੀ ਆਂਦੀ, ਹੋਰ ਨਹੀਂ ਕੋਈ
ਅੱਛਾ
ਆਹੋ।
ਕਰਾਇਆ।
ਸਮੂਥ ਕਰਵਾਏ ਭੈਣੇ
ਇੱਕ
ਸੋਹਣੇ ਲੱਗਣ ਡੇ ਨਾ।
ਵਾਲ।
ਨਹੀਂ ਕਰਾਏ।
ਹੁੰਦਾ ਕੌੜਾ ਤੇਲ,
ਅੱਛਾ,
ਨਹੀਂ
ਕੁਛ ਨਹੀਂ
ਉਹ ਕਰਾਉਣਾ ਹੁੰਦਾ।
ਨਹੀਂ, ਬਲਜੀਤ
ਕਰਾਇਆ, ਉਹਦੇ ਵਾਲ ਹੀ ਪਹਿਲਾਂ ਬੜੇ ਵਧੀਆ
ਨੈਚੁਰਲੀ ਇਦਾਂ ਦੇ।
ਆ ਮੈਨੂੰ ਕੋਈ ਕਹ, ਮੈਂ ਕਹਾਂ ਮੂਤਰੀਨ ਕਰਾਈ
ਕੀ ਕਰਾਈ ਆ?
ਮੂਤਰੀਨ ਕਰਾਈ, ਮੈਨੂੰ ਨਹੀਂ ਪਤਾ ਲੱਗਦਾ ਕੀ ਗੱਲ ਕਰਦੀ ਹਨਾ। ਆ ਹੁਣ ਨਵੇਂ ਕੰਮ ਆ।
ਭੈਣਾ, ਇਹ ਆ ਅੰਗਰੇਜ਼ੀ ਬੋਲਣ ਵਾਲੀਆਂ ਬੀਬੀਆਂ, ਅਸੀਂ ਆ ਪਿਓਰ ਦੇਸੀ, ਤੇ ਸਾਨੂੰ ਹੁਣ ਨਹੀਂ ਸਮਝ ਲੱਗਦੀ, ਹੁਣ ਕਰ ਕੀ ਸਕਦੇ ਆਪਾਂ ਹਨਾ।
ਆ ਪਿਓਰ ਦੇਸੀ। ਤੂੰ ਵੀ ਕਰਾਉਣੀ ਤੇ ਦੱਸ। ਨਾ ਨਾ, ਅਸੀਂ ਹੁਣ ਕੋ ਥੋੜੀ ਕਰਾਉਣੀ ਹੁਣ ਤੋਂ।
Gursahib Singh,
ਧੌਲੇ ਲਿਆਉਣੀ ਵਿਚਾਰੀ।
ਕੋਈ ਗੱਲ ਨਹੀਂ, ਕਰ ਲੈਂਦੇ ਆ।
ਫੋਨ ਛੱਡ ਦੋ, ਹੁਣ ਇੱਧਰ ਆਓ।
ਧੌਲੇ ਲਿਆਈ ਜਾਂਦੀ।
ਸਾਡੇ ਤੇ ਹੁਣ ਰਿਵਾਜ ਆ ਗਿਆ, ਆਪਾਂ ਕਹਿ ਦਾਂਗੇ
ਹਾਂ। ਕੀ?
ਹਾਂ, ਆਹ ਲਿਪਸਟਿਕ ਦਾ ਬੜਾ
ਮੂਤਰੀ ਕਰਾਉਣੀ।
ਚਿੱਟੇ ਕਰਵਾਏ ਆ।
ਰਿਵਾਜ ਆ ਭਾਬੀ ਮੈਂ ਦੇਖਿਆ।
ਤੁਸੀਂ ਆਖਿਆ ਵਾਲ
ਇਹ ਤੇ ਬੜੀ ਸੋਹਣੀ ਜਿੱਦਾਂ ਦੀ
ਚਿੱਟੇ ਹੋ ਗਏ।
ਵਾਲ ਸਿੱਧੇ ਕਰਾਏ, ਏਦਾਂ ਕਹਿ ਦਿਓਗੇ।
ਸ਼ਾਈਨ ਵਾਲੀ ਉਦੋਂ
ਆਹੋ,
ਹਾਂ,
ਮੈਂ ਦੀਦੀ ਨੂੰ ਦਿਖਾਉਂਦੀ ਸੀ।
ਮੈਂ ਵੀ ਇਹਨਾਂ ਵੱਲ ਵੇਖ ਕੇ ਰੰਗ ਲਾਉਣ ਡਿਆ ਵੀ ਮੇਰੇ ਜ਼ਿਆਦਾ ਚਿੱਟੇ ਹੋ ਗਏ ਆ।
ਇਹ ਜਦੋਂ ਮੇਰਾ ਵਿਆਹ ਹੋਇਆ ਨਾ ਉਦੋਂ ਮੇਰੇ ਕੋਲ ਹੈਗੀ, ਹੁਣ ਮੁੱਕੀ ਪਰ ਉਹ ਮੈਂ ਮੁੜ ਕੇ ਲੱ- ਲੱਭਦੀ ਰਹੀ, ਲੱਭੀ ਨਹੀਂ।
ਇਹ ਬ੍ਰਸ਼ ਵਾਲੀ ਆ ਨਾ।
ਹਾਂ, ਮੈਂ ਹੀ ਲਾਉਂਦੀ ਬਰਸ਼ ਵਾਲੀਆਂ।
ਟੇਕ ਚਾਲੀਆਂ ਵੱਜਣ ਡਿਆ ਪਈਆਂ ਜੋ।
ਅੱਛਾ, ਹੁਣ ਵਾ
ਆਂਟੀ, ਕਿੰਨੇ ਦਿਨਾਂ ਬਾਅਦ ਵਲੌਗ ਸ਼ੁਰੂ ਕੀਤਾ ਤੁਹਾਡੇ ਘਰ?
ਖਰਾਬ ਹੋ ਜਾਂਦੀ, ਮੁੱਕਦੀਆਂ ਬੜੀ ਛੇਤੀ।
ਪਤਾ ਨਹੀਂ, ਬੜੇ ਚਿਰਾਂ ਬਾਅਦ।
ਵਾਹਵਾ ਚਿਰ ਹੀ ਹੋ ਗਿਆ ਹਨਾ।
ਮੈਂ ਨਾ ਲਿਆਉਣ ਚ ਹੀ ਰਹੀਦਾ
ਹੂੰ।
ਕੀ ਨੰਬਰ ਇਹਦਾ ਫਿਰ ਮੈਂ ਵੀ ਲਿਆਉਣੀ।
ਇਹ ਨੰਬਰ
ਨਹੀਂ, ਮੇਰੀ ਸੁਣ ਲਓ ਗੱਲ
ਤੁਸੀਂ ਉੱਥੋਂ ਲਈ ਹੋਣੀ ਆ।
ਇੱਧਰ ਸੁਣੋ।
ਮਨਪ੍ਰੀਤ, ਵਾਲਾਂ ਦੀ ਗੱਲ ਮੁੱਕ ਗਈ, ਹੁਣ ਲਿਪਸਟਿਕ ਦੀ ਗੱਲ ਆ ਗਈ ਆ।
ਆਹੋ।
ਅੱਛਾ, ਚਲੋ ਛੇਤੀ ਛੇਤੀ ਮੁਕਾਈ ਜਾਓ ਨਾ ਲੰਮਾ।
ਇਹ ਬਰਸ਼ ਵਾਲੀ ਸਹੀ ਹੁੰਦੀ ਹੈ ਕਿ ਦੂਜੀ?
ਕਲਰ ਸੋਹਣਾ ਬੜਾ ਟ੍ਰੈਂਡਿੰਗ ਚ ਚੱਲਣ ਡਿਆ ਕਲਰ।
ਹਾਂ।
ਅੱਛਾ, ਮਨਪ੍ਰੀਤ ਦੀ ਲਿਪਸਟਿਕ ਦਾ,
ਹੂੰ, ਗੌਰ ਨਾਲ ਵੇਖਿਓ।
ਹਾਂ, ਬਹੁਤ ਸੋਹਣਾ ਲੱਗਣ ਡਿਆ। ਮਨਪ੍ਰੀਤ ਕਿਹੜੀ ਘੱਟ ਸੋਹਣੀ ਆ, ਉਹ ਵੀ ਬਹੁਤ ਸੋਹਣੀ ਆ।
ਆਹ ਤੇ ਵਲੌਗ ਬਣਾਉਣ ਵਾਲੀ ਕਿਹੜੀ ਮਾੜੀ?
ਹਾਏ ਹਾਏ, ਬਲਜੀਤ ਹੀ ਮਾੜੀ ਆ,
ਹੈਂ?
ਹਾਏ ਨਹੀਂ ਆਂਟੀ,
ਬਲਜੀਤ
ਬਲਜੀਤ ਹੀ ਮਾੜੀ ਆ।
ਆਹੋ ਜੀ ਤਾਂ
ਦਾ ਸੁਰਮਾ ਵੇਖ।
ਨਹੀਂ, ਬਲਜੀਤ ਨੇ ਤੇ ਕਿਤੇ ਅੱਜ ਪਾਈ ਆ ਕਜਲੇ ਦੀ ਧਾਰ ਅੱਖ ਦੇ ਵਿੱਚ,
ਪਾ ਕੇ
ਇੱਕ ਚ ਪਾਈ ਆ,
ਕਿਤੇ
ਵੀ
ਇੱਕੋ ਜਿਹੀ ਪਾਈ ਆ।
ਡੇਲਾ ਲਿਸ਼ਕਣ ਡਿਆ ਵਾ।
ਦੋਵਾਂ ਚ ਪਾਇਆ ਪਰ ਮੈਂ ਇੱਕ ਚ ਕੱਢ ਲਿਆ ਐ ਕਰਕੇ।
ਨਹੀਂ, ਅੱਜ ਤੇ ਉਹ ਗੱਲ ਸੁਰਮਾ ਸੁਰਮਾ ਪਾ ਕੇ ਤੁਰਨਾ ਤੁਰਨਾ, ਉਹ ਗੱਲ
ਮਲ ਲਈ ਅੱਖ।
ਆਹੋ।
ਵਾ।
ਹੈਂ?
ਅੱਜ ਸੋਹਣੀ ਲੱਗਣ ਦੀ ਭਾਬੀ ਜ਼ਿਆਦਾ
ਕਹਿੰਦੇ ਕੀ ਕਹਿੰਦੇ
ਆਹੋ ਕੇ
ਸੁਰਮਾ ਪਾਇਆ।
ਸੁਰਮਾ ਨੀ।
ਭੈਣਾ ਸੁਰਖੀ ਨਵੀਂ ਲਿਆਂਦੀ ਇਹ
ਸੁਰਮਾ ਸੁਰਮਾ
ਕਲਰ ਵੀ ਸੋਹਣੀ ਆ, ਕਲਰ ਵੀ ਸੋਹਣਾ ਲੱਗਣ ਡਿਆ।
ਸੁਰਮਾ ਨੀ ਤੇਰਾ ਕੀ ਗਾਣਾ ਹੁੰਦਾ ਨਾ, ਕੁਝ ਕੁਝ ਕਹਿੰਦਾ, ਕੀ ਸੁਰਮੇ ਨੂੰ ਕਹਿੰਦੇ ਹੁੰਦੇ, ਕੁਝ ਕੁਝ ਕਹਿੰਦਾ ਕਿੱਦਾਂ?
ਹਾਂ, ਸੁਰਮਾ।
ਬਰਸ਼ ਵਾਲੀ ਲਿਆ ਕਰੋ।
ਭਾਬੀ ਲਾਉਂਦੀ ਨੀ ਬਰਸ਼ ਵਾਲੀ।
ਬਰਸ਼ ਉਹ ਜ਼ਿਆਦਾ ਵਧੀਆ ਰਹਿੰਦੀ।
ਬਰਸ਼ ਵਾਲੀ ਨੀ।
ਹੂੰ।
ਉਹ ਨਹੀਂ,
ਇਹ ਮੈਂ ਸਟਿੱਕ ਵਾਲੀ ਲੈਂਦੀ।
ਸਟਿੱਕ ਵਾਲੀ।
ਉਹ ਵਾਲੀ ਲਿਆ ਕਰੋ ਬਰਸ਼ ਵਾਲੀ।
ਇਹਦੀ ਸਟੇ ਨਹੀਂ ਹੈਗੀ ਸਟਿੱਕ ਵਾਲੀ ਦੀ ਵੀ, ਮੈਂ ਵੇਖੀ ਆ।
ਆਹ ਸਟੇ ਤੇ ਹੈਗੀ, ਹੋਰ ਕਿੱਦਾਂ ਹੋਵੇ।
ਕਿੱਥੇ ਹੁਣ ਤੇ ਲੱਥ ਜਾਣੀ ਵੇਖੀ।
ਨਹੀਂ ਨਹੀਂ, ਮੈਂ ਮੈਂ ਅੱਜ ਦੀ ਲਾਈ ਆ, ਤਿੰਨ ਘੰਟੇ ਹੋ ਚੱਲੇ ਆ।
ਕੱਲ ਦੀ ਲਾਈ।
ਤਿੰਨ ਘੰਟੇ ਦੇ ਹੋ ਚਲੇ ਤੇ ਹਜੇ ਵੀ ਓਨੀ ਗੂੜੀ ਲੱਗਣ ਡਈ ਆ।
ਬਹਿ ਭਾਬੀ।
ਲੱਗਣ ਦੀ ਹੈ ਨਾ।
ਬਰੱਸ਼ ਵਾਲੀ ਜਿਹੜੀ ਉਹ ਕਿੰਨੇ ਚਿਰ ਦੀ ਲੱਗੀ ਆ?
ਇਹ ਵੀ ਤਿੰਨ ਚਾਰ ਘੰਟੇ ਕੱਢ ਜਾਂਦੀ ਆ।
ਕੀ ਇਹ ਵੀ ਬੜੇ ਜਲਦੀ ਜਦੋਂ ਦੀ ਡੀਕਣ ਲਾਇਆ ਈ ਮੈਨੂੰ ਸਵੇਰ ਦੀ, ਉਦੋਂ ਦੀ ਲੱਗੀ
ਓਦਾਂ ਤੇ ਬਾਰਾਂ।
ਆਂਦੀ ਮੈਂ ਚੂੜਾ ਪਾ ਕੇ ਬੈਠੀ ਰਹੀ ਵੇਟ
ਆ। ਮੈਂ ਹੁਣ ਲਾ ਤਾ ਹੀ ਹੁਣ ਬੇਬੇ।
ਚੂੜਾ ਪਾ ਕੇ।
ਜਦੋਂ
ਡੀਕਦੀ ਰਹੀ, ਮੁੜ ਕੇ ਆਂਦੀ ਮੈਂ ਲਾਤਾ।
ਜਦੋਂ ਕਿਤੇ ਚੂੜੇ ਵਾਲਾ ਸੀ।
ਜਦੋਂ ਵਿਆਹਾਂ 'ਚ ਜਾ ਕੇ ਨਿਊਡਲ ਖਾਈਏ ਨਾ, ਉਦੋਂ ਬੜੀ ਛੇਤੀ ਲੱਥਦੀ ਆ।
ਹੂੰ।
ਹਾਂ, ਸਹੀ ਗੱਲ ਆ।
ਹਨਾ।
ਤੇ ਲਿਪਸਟਿਕ ਨਾਲ ਲੈ ਜੇ।
ਆ ਰਾਣੋ ਲਾਉਂਦੀ ਨੀ ਵਿਚਾਰੀ।
ਕਿ ਲਈ ਪਰ ਉਹ ਨਹੀਂ ਬਣਦੀ ਗੱਲ ਫਿਰ ਬਾਅਦ ਚੋਂ।
ਹੂੰ।
ਚੰਗਾ ਤੇ ਲੱਥ ਤੇ ਨਾ ਲੱਥੀ ਦਾ ਪਤਾ ਲੱਗੇ ਨਾ ਲੱਗੀ ਦਾ ਲੱਗੇ ਨੀ।
ਨਾ।
ਆ ਰਾਣੋ ਮੰਮੀ ਲਾਉਂਦੀ ਨੀ ਆ।
ਅੱਗੇ ਕਿਰਨ ਨੇ ਕੱਲ
ਰਾਣੋ ਓਦਾਂ ਹੀ ਟੌਰਾਂ ਚ ਵਾ, ਵੇਖ ਕਿੰਨੀ ਸੋਹਣੀ
ਚੱਲ ਰਾਣੋ
ਸਟੇਟਸ ਪਾਇਆ ਸੀ ਉਹ ਪਰਮਾਨੈਂਟ
ਲੱਗਣ ਡਈ।
ਮੰਮੀ ਕੀ ਕਰਨ, ਬੁੱਢੇ ਬਾਰੇ ਸੁਰਖੀ ਲਾ ਕੇ
ਆਈਲਾਈਨਰ ਵਾਲਾ,
ਹਾਂ।
ਬੈਠੀ ਰਵੇ।
ਤੇ ਮੈਂ ਉਹਨੂੰ ਮੈਸੇਜ
ਹੁਣ ਨਿਆਣਿਆਂ ਦਾ ਟਾਈਮ ਆ
ਪਰਮਾਨੈਂਟ ਲਾਸ਼।
ਕਰਨ ਦੀ।
ਲਾਉਣ ਦਾ, ਨਹੀਂ ਨਵਾਂ ਧੀਆਂ ਦਾ।
ਨਹੀਂ, ਉਹ ਕਰਵਾਈ ਦੇ।
ਆਹੋ, ਤੇ ਮੈਂ ਉਹਨੂੰ ਕਹਿਣ ਡਈ ਆ ਤੇ ਮੈਂ ਕਿਹਾ ਪਰਮਾਨੈਂਟ ਆਈਲਾਈਨਰ ਸੋਹਣਾ ਲੱਗਦਾ ਵਾ।
ਰਾਣੋ ਦਾ ਟੌਰ ਹੀ ਨੀ ਗੋਮਾ, ਸਾਰਿਆਂ ਨਾਲੋਂ ਰਾਣੋ ਦਾ ਟੌਰ ਹੀ ਵਿੱਚ ਵੇਖ ਲਾ।
ਨਹੀਂ, ਬੰਦਾ ਆਪਣੀ ਮਰਜ਼ੀ ਨਾਲ ਲਾ
ਆਹੋ, ਸਹੀ ਗੱਲ ਆ।
ਆਹੋ।
ਲੇ, ਆਪਣੀ ਮਰਜ਼ੀ ਨਾਲ ਲਾ ਲੇ।
ਐ ਲੱਗਣ ਦੀ ਭੱਠਲ ਆ
ਕੋਈ
ਨਹੀਂ, ਪਰ ਇਹ ਵੀ ਸੋਹਣੀਆਂ
ਡੈਡੀ ਦੀ।
ਮਰੇ ਮੁਰੇ ਤੇ
ਲੱਗਣ
ਸਹੀ ਗੱਲ ਆ।
ਜਾਣਾ ਤੇ ਫਿਰ ਕੀ ਕਰੇ ਬੰਦਾ?
ਡੈਡੀ ਭੱਠਲ ਕਹਿੰਦਾ ਹੁੰਦਾ।
ਫਿਰ ਉਹਨੂੰ ਪਤਾ ਵਾ ਵੀ ਮੇਰਾ ਤੇ ਲੱਗੂ।
ਮੰਮੀ ਨੂੰ?
ਹੋਰ।
ਅੱਛਾ।
ਜਿੱਦਾਂ ਹੁਣ ਉਹ ਪਰਮਾਨੈਂਟ ਲਿਪ ਕਲਰ ਕਰਵਾ ਲਈਦਾ, ਉਹ ਵੀ ਤੇ ਏਦਾਂ ਹੀ ਰਹਿੰਦਾ।
ਪਰ ਨਹੀਂ ਭਾਬੀ, ਉਹ ਸਹੀ ਨਹੀਂ ਹੈਗਾ
ਨਹੀਂ ਕਰਵਾਉਣਾ।
ਭੈਣਾ ਉੱਚੀ ਬੋਲੋ ਹਾਂ, ਵਿੱਚ ਵੀ ਕੁਛ ਸੁਣ ਜੇ ਕਿਸੇ ਭੈਣ ਭਰਾ ਨੂੰ।
ਪਰਮਾਨੈਂਟ ਕਹਿੰਦੇ ਆ ਵੀ ਆਈਲਾਈਨਰ।
ਮੈਂ ਕਿਹਾ ਜਿਹੜੀ ਕਿਰਨ ਨਹੀਂ ਸਾਡੇ ਨਾਲ ਵੀਡੀਓ ਬਣਾਉਂਦੀ, ਉਹਨੇ ਉਹ ਵਾਲਾ ਕੀਤਾ ਵਾ ਨਾ ਜਿਹੜਾ ਮਤਲਬ ਪਰਮਾਨੈਂਟ ਲਿਆ, ਉਹ ਮਤਲਬ ਵੀ ਪਾਰਲਰ ਦਾ ਨਹੀਂ ਉਹਨੂੰ ਕਹਿ ਸਕਦੇ ਵੀ ਉਹਦਾ ਥੋੜਾ ਜਿਹਾ ਮਹਿੰਗਾ ਹੁੰਦਾ।
ਹਾਂ। ਹੂੰ।
ਕੀ ਐਕਸਟੈਂਸ਼ਨ ਹੀ ਕਹਿ ਦਿੰਦੇ ਉਹਨੂੰ ਵੀ?
ਹੁਣ ਮੈਨੂੰ ਨਾਂ ਭੁੱਲ ਗਿਆ ਹੈ।
ਐਕਸਟੈਂਸ਼ਨ ਕਹਿੰਦੇ ਆ।
ਆਹੋ ਤੇ ਹੈ ਨਹੀਂ ਨਹੀਂ ਅੜੀਏ, ਉਹਦੇ ਕੋਰਸ ਦਾ ਨਾਂ ਭੁੱਲ ਗਿਆ ਨੇ ਮੈਨੂੰ ਦੱਸਿਆ ਹੀ ਕੁਛ।
ਪ੍ਰੋਫੈਸ਼ਨਲ ਕੀਤਾ ਹੋਣਾ ਉਹਨੇ ਵੀ
ਹਾਂ, ਤੇ ਹੁਣ ਉਹ ਆਪਣਾ
ਹੂੰ।
ਪ੍ਰੋਫੈਸ਼ਨਲ ਹੁੰਦਾ ਉਹ।
ਬਣਾਉਣ ਡਈ ਆ ਤੇ ਜੇ ਮਤਲਬ ਓਪਨਿੰਗ ਹੋਣੀ ਆ ਉਹਦੀ, ਅਜੇ ਨਹੀਂ ਉਹ ਤਿਆਰ ਹੋਇਆ ਉਹਦਾ ਕਲੀਨਿਕ।
ਅੱਛਾ।
ਹਾਂ, ਉਹ ਇੰਜੈਕਸ਼ਨ ਵਗੈਰਾ ਲਾ ਕੇ ਕਰਦੀਆਂ ਨਾ, ਤੇ ਉਹ ਪਰਮਾਨੈਂਟ ਲਿਪ ਕਲਰ ਵੀ ਹੋ ਜਾਂਦਾ ਵਾ, ਆਈਲਾਈਨਰ ਵੀ ਹੋ ਜਾਂਦੇ ਆ, ਤੇ
ਅੱਛਾ।
ਮੰਜਾ ਨੀ ਪਲਟਾ, ਭਾਵੇਂ ਹੋਰ ਪੰਦਰਾਂ ਜਣੇ ਆਣ ਕੇ ਬਹਿ ਜਾਣ।
ਜਿਹੜੀ ਥਰੈਡਿੰਗ ਵਾ ਇਹ ਵੀ ਪਰਮਾਨੈਂਟ ਹੋ ਜਾਂਦੀ ਆ।
ਤੇ ਮੈਂ ਇਹਨੂੰ ਕਹਿਣ ਡਈ ਆ, ਮੈਂ ਪਰਮਾਨੈਂਟ ਲਾ ਕੇ ਤੇ ਜੇ ਕੋਈ ਮਰੇ ਮੁਰੇ ਤੇ ਜਾਣਾ ਹੋਏ ਤੇ ਫਿਰ ਕੀ
ਇਹ ਮੰਜੇ ਦੀ ਗਰੰਟੀ ਜਾਈਦੀ। ਚੂੜਾ ਸੁੱਕੀਆਂ ਨਾ ਵਿਚਾਰੇ।
ਆਹੋ।
ਕਰਨਾ?
ਲਾਈਦਾ ਨੀ ਭੈਣੇ, ਉਹ ਜਿੱਦਾਂ ਹਨਾ ਮੇ- ਹੋਇਆ ਹੀ ਹੁੰਦਾ ਏਦਾਂ
ਮੈਂ ਤੇ ਥਾਣੇ ਜਾਂਦਾ ਨਾ ਪਿਆ ਪਿਆ ਮੇਰਾ
ਉਹ
ਹੀ।
ਉਹ ਮੈਨੂੰ ਪਤਾ ਵਾ ਪਰਮਾਨੈਂਟ ਹੋ ਜਾਂਦਾ ਨਾ, ਮੁੜ ਕੇ ਲੱਥਣਾ ਥੋੜੀ ਆ।
ਹਾਂ।
ਲੱਥਣਾ ਥੋੜਾ ਵਾ।
ਆ ਕਈ ਆ ਫਿਲ ਕਰਾਉਂਦੇ ਆ।
ਤੇ ਤੂੰ ਦੱਸ, ਪਹਿਲਾਂ ਹੀ ਮਰਿਆ ਨੂੰ ਭਾਲਦੀ ਆ ਵੀ ਮਰੇ ਤੇ ਜਾਣਾ ਪੈਣਾ ਜਾਂ ਕਿੱਦਾਂ ਕਿੱਦਾਂ ਨੀ।
ਜਾਣਾ ਹੀ ਪੈਣਾ ਹੁਣ ਆ ਉਮਰ ਚ।
ਮਰਨਾ ਤੇ ਪਹਿਲਾਂ ਵਾ, ਮਰਨਾ ਤੇ ਪਹਿਲਾਂ, ਜੀਣਾ ਤੇ ਬਾਅਦ ਚ ਹੀ ਆ।
ਆਹੋ, ਉਹ ਤੇ ਗੱਲ ਹੈ ਹੀ ਆ।
ਹਨਾ।
ਉਹ ਤੇ ਪਤਾ ਹੀ ਆ ਵੀ ਆਪਾਂ ਜਾਈਦਾ ਵਾ ਤੇ ਜਾਣਾ ਹੀ ਪੈਣਾ।
ਸੱਚ ਵਾ ਉਹ।
ਸਹੀ ਆ ਗੱਲ।
ਹਨਾ।
ਚੰਗਾ ਜੇ ਚੰਗੇ ਪ੍ਰੋਗਰਾਮ ਤੇ ਜਾਣਾ, ਮਾੜੇ ਤੇ ਵੀ ਜਾਣਾ ਹੀ ਪੈਣਾ।
ਮਾੜੇ ਤੇ ਵੀ ਜਾਣਾ ਪੈਣਾ।
ਤੇ ਜਿਹੜੇ ਪੱਕੇ ਕੀਤੇ ਹੁੰਦੇ ਉਹਨਾਂ ਦੀ ਤੇ ਫਿਰ ਕੋਈ ਉਹ ਸਾਰਿਆਂ ਨੂੰ ਪਤਾ ਹੁੰਦਾ ਵੀ ਇਹ ਤੇ ਅੱਗੇ ਹੀ ਇਦਾਂ ਦੇ ਆ।
ਕਿਸੇ ਨੂੰ ਕੀ ਪਤਾ ਪੱਕੇ ਕਿਤੇ ਕਿ ਜਾਂ।
ਹਾਂ, ਪਤਾ ਨਹੀਂ ਨਾ ਲੱਗਦਾ। ਪਰ ਆਂਟੀ ਹੁਣ ਆ ਵੀ ਆ ਜਿਹੜੇ ਆ ਆ ਜਿਹੜੇ ਕਰਾਉਂਦੇ ਆ ਨਾ, ਮੈਨੂੰ ਵੀ ਨੀ ਉਹ ਚੰਗੇ ਲੱਗਦੇ।
ਉਹ ਸਹੀ ਨਹੀਂ ਉਹ ਕਰਾਉਣਾ ਓਦਾਂ।
ਉਹ ਕਈਆਂ ਦਾ ਬਰਾਊਨ ਡਾਰਕ ਬਰਾਊਨ ਕਰਾਏ ਹੁੰਦੇ ਕਈਆਂ ਨੇ।
ਨਹੀਂ, ਉਹ ਜਿਨ੍ਹਾਂ ਦੇ ਥੋੜੀ ਹੁੰਦੀ ਨਾ
ਪਿਛਲੇ ਬੀਬੀ ਉਹ ਇੱਧਰ ਬੋਲੋ।
ਹੂੰ।
ਸ਼ੇਪ, ਉਹਨਾਂ ਦਾ ਹੋ ਜਾਂਦਾ ਨਾ।
ਪਰ ਸਹੀ ਨਹੀਂ, ਮੈਨੂੰ ਨੀ ਚੰਗਾ ਲੱਗਦਾ।
ਹੂੰ।
ਹਾਂ,
ਮੈਨੂੰ ਆਪ ਨੀ ਚੰਗੇ ਲੱਗਦੇ।
ਗੋਮਾ, ਤੂੰ ਪੱਕਾ ਕਰਾ ਲਾ ਸਾਰਾ ਕੁਛ ਹੀ, ਕਿਉਂ ਵੀ ਅਜੇ ਤੂੰ ਤੇ ਕੁੜੀ ਚਿੜੀ ਆ।
ਨਾ ਨਾ ਭੈਣੇ, ਮੈਂ ਓਦਾਂ ਹੀ ਚੰਗੀ ਪਾਰਲਰਾਂ ਕੋ ਬੰਦਾ ਬਹਾਨੇ ਨਾਲ ਚੱਲ ਤੇ ਜਾਂਦਾ। ਭਾਵੇਂ ਖੁਦ ਵੀ ਚੱਲ ਹੈਗੀ ਆ, ਪਰ ਮੇਰੇ ਕੋਲ ਗੱਲ ਨਹੀਂ ਬਣਦੀ।
ਆਹੋ। ਨਹੀਂ ਨਹੀਂ, ਗੱਲ ਬਣਾ ਤੂੰ ਤੇ ਤੂੰ।
ਆਪਣੀ ਨੀ ਨਾ ਬਣਦੀ, ਦੂਜਿਆਂ ਦੀ ਤੇ ਬਣਾ ਹੀ ਲੈਣੀ ਆ।
ਇਹਨੂੰ ਵੀ ਕਹਿ ਵਾਲ ਬੋਂਡਿੰਗ ਕਰਾ ਲੈ।
ਨਹੀਂ, ਮੈਂ ਕਰਾਉਣੀ ਆ।
ਵਾਲ ਬੋਂਡਿੰਗ।
ਕਹਿੰਦਾ ਮਰ ਹੱਸਣ ਲੱਗ ਪਈਆਂ, ਬਿਮਾਰੀ ਪੈਣੀ ਤੇ ਮੈਂ ਕੋਈ ਨਹੀਂ ਗੱਲ ਕਰਦੀ ਤਾਂ ਕਹਿੰਦੇ ਆ। ਇਹੋ ਹੀ ਕਹਿੰਦੇ, ਹੋਰ ਕੀ ਕਹਿੰਦੇ ਆ?
ਨਹੀਂ, ਵਾਲ ਬੋਂਡਿੰਗ ਹੀ ਹੁੰਦੇ ਆਗੇ।
ਆਹੋ, ਹੀ ਹੁੰਦੇ ਆ।
ਜਦੋਂ ਗਾਲਾਂ ਕੱਢੀਆਂ ਨਾ ਸਬਸਕ੍ਰਾਈਬਰਾਂ ਨੇ, ਫੇਰ ਤੂੰ ਕਹਿਣਾ ਹਾਏ ਹਾਏ ਲੋੜਾ ਮੇਰੇ ਮੂੰਹੋਂ ਕੀ ਨਿਕਲ ਗਿਆ।
ਪਰ ਮੈਨੂੰ ਮੈਨੂੰ ਮੇਰੇ ਗੱਲ ਸੁਣ, ਚਲੋ ਗਾਲਾਂ ਕੱਢਣਗੇ ਵੱਖਰੀ ਗੱਲ ਵਾ, ਪਰ
ਨਹੀਂ ਆਂਟੀ,
ਹਾਂ,
ਹੁਣ ਮੈਨੂੰ ਨਹੀਂ, ਮੈਂ ਪੜ੍ਹੀ ਲਿਖੀ ਤੇ ਮੈਂ ਕਰਾਂ।
ਨਹੀਂ ਜੇ ਤੇਰੇ ਕੋਲ ਨਹੀਂ ਪੜ੍ਹੀ ਲਿਖੀ ਨੀ ਰਾਣੋ,
ਰਿਬੌਂਡਿੰਗ
ਹਾਂ।
ਫੇਰ ਤੂੰ ਚੁੱਪ ਹੀ ਕਰ ਰਹੋ।
ਰਿਬੌਂਡਿੰਗ।
ਚੱਲ ਹੁਣ ਨਹੀਂ ਪਤਾ, ਕਹਿ ਕਹਿ ਹੀ ਦਿੰਦਾ ਬੰਦਾ।
ਨਹੀਂ ਆਂਟੀ, ਆਂਟੀ ਆਂਟੀ ਨਹੀਂ ਪਤਾ, ਫੇਰ ਕੀ ਹੋ ਗਿਆ ਹੁਣ?
ਤੇ ਫੇਰ ਚੁੱਪ ਹੀ ਕਰ ਰਵੇ ਬੰਦਾ।
ਕੋਈ ਗੱਲ ਨਹੀਂ, ਬੜਾ ਵਧੀਆ ਕਿਹਾ ਗਿਆ, ਜੋ ਵੀ ਕਿਹਾ ਗਿਆ ਵਾ।
ਨਹੀਂ, ਪਰ ਹੁਣ ਆਸੇ ਵਾਲ ਕਰਾਉਂਦੀਆਂ, ਮੈਂ ਕਿਹਾ ਕ- ਕਰਾਉਂਦੀਆਂ ਇਹੋ ਕੁਝ।
ਤੇ ਆਂਟੀ ਦਾ ਪਤਾ
ਵਾਲਾਂ ਨੂੰ ਕੀ ਆਖਣ ਡਈ, ਕੀ ਕੀ ਕਰਾਈ ਆ?
ਕੁਛ ਨਹੀਂ।
ਮੈਨੂੰ ਨੀ ਪਤਾ ਕੀ ਕਰਾਈ ਮੂਤਲੀ।
ਮੂਥਲਿੰਗ ਕੀ ਆ ਨੀ?
ਮੂਤਲਿੰਗ।
ਹੈਂ, ਮੂਤਲਿੰਗ ਆਂਦੀ ਸੀ ਇਹ।
ਨਹੀਂ, ਮੈਂ ਕਰਾਉਣੀ ਆ ਜਾਂ ਰਿਬੌਂਡਿੰਗ ਕਰਾਉਣੀ ਆ ਜਾਂ ਸਮੂਥਨਿੰਗ ਕਰਾਉਣੀ ਆ।
ਤੇ ਹੁਣ
ਏਦਾਂ ਦੇ ਰਹਿਣ ਦੇ ਚੁੱਪ ਕਰਕੇ।
ਨਹੀਂ,
ਮਹਿੰਦੀ ਲਾ ਲਾਲ ਬੜੀ ਸੋਹਣੀ ਲੱਗਦੀ।
ਆਹੋ, ਮੈਂ ਕਿਹਾ ਲਾਲ ਮਹਿੰਦੀ ਲਾ ਲਾ।
ਹਰੀ ਮੈਂ ਵੀ ਲਾਉਣੀ ਆ ਇੱਕ ਦਿਨ, ਪਤਾ ਨਹੀਂ ਲਾਉਣੀ ਕਿੱਦਣ ਵਾ।
ਨਹੀਂ, ਉਹ ਰੰਗ ਲਈ ਲਾ ਦੇ ਤੇ ਜਿਆਦੇ ਸੁਨਹਿਰੀ ਵਾਲ ਹੋ
ਮੈਂ ਕਿਤੇ ਆ ਅੰਦਰ
ਜਿੰਨੇ ਜ਼ਿਆਦਾ ਸਟੇਟ ਕਰਾਉਣੇ ਮੈਨੂੰ ਦੱਸ ਦਿਓ।
ਨਾ ਭਰਾ, ਤੁਹਾਡੇ ਕੋਲ ਨਹੀਂ ਕਰਾਉਣਾ ਹੀ, ਆਪੇ ਕਰਾ।
ਆਹ ਹੀ ਰੰਗਾ ਲਿਆਇਆ।
ਇਹ ਗੱਲ ਇਹਨਾਂ ਵਗਣੇ ਆ ਵਧੀਆ, ਸਾਫ਼ ਵਗ- ਸਾਫ਼ ਵ- ਵਗਣੇ ਆ।
ਸਟੇਟ ਨਾ ਮੁੜ ਕੇ ਉੱਗਣਾ ਹੀ ਆ ਇਹਦੇ ਨਾਲ, ਭਾਵੇਂ ਛੱਲੇ ਪਵਾ ਲਵੇ ਇਹਦੇ ਨਾਲ ਵਾਲਾਂ ਨੂੰ,
ਨਾ ਰਿਬੌਂਡਿੰਗ ਵੀ ਹੋਈ ਨਹੀਂ, ਸਮੂਥਨਿੰਗ ਵੀ ਹੋਈ ਨਹੀਂ ਆ।
ਹੂੰ,
ਪੀੜ ਉਹ ਵੀ ਬੜੇ ਕਰਦੀਆਂ, ਏਦਾਂ ਖਿੱਚਦੀਆਂ।
ਤੇ ਜਿੰਨੀ ਉਹ ਪੀੜ ਕਰਦੇ ਉਨੀ ਪੀੜ ਇਹਦੇ ਨਾਲ ਨਹੀਂ ਹੋਣੀ।
ਵਿੱਚੀ ਜਾਂਦੀਆਂ, ਵਿੱਚੀ ਜਾਂਦੀਆਂ।
ਇਹਨੂੰ ਤੇਲ ਲਾ ਲਈ ਮਾਸਾ ਕੁ ਤੂੰ।
ਨਾ ਨਾ ਨਾ, ਜੜ ਤੋਂ ਹੀ ਨਿਕਲ ਜਾਣੇ ਆ।
ਕੀ ਆ
ਆ ਇਹਨਾਂ ਵਾਲ।
ਕਿੰਨੀ ਸੀਰੀਅਸ, ਕਿੰਨੀ ਸੀਰੀਅਸ ਹੋ ਗਈ।
ਤੇ ਕਰ
ਨਾ ਨਾ ਭਰਾਵਾ ਨਾ।
ਭੈਣੇ, ਫਰੀ ਦਾ ਵਾ ਕੰਮ, ਪੈਸਾ ਨਹੀਂ ਲੈਣਾ ਕੋਈ ਵੀ।
ਇਹ ਛੇ ਸੱਤ ਹਜ਼ਾਰ ਦੇਣਾ
ਨਹੀਂ ਨਹੀਂ, ਮੈਂ ਦੇ ਦੂੰਗੀ, ਮੈਂ ਹੀ ਨਹੀਂ ਕਰਾਉਂਦੀ।
ਲੈ।
ਸ਼ਦੈਣੇ, ਫਰੀ ਦੀ ਚਪੇੜ ਨਹੀਂ ਮਾਨ।
ਮਹਿੰਦੀ ਲਾਓ
ਨਾ ਨਾ, ਮੈਂ ਫਰੀ ਦੀ
ਆ ਵੇ,
ਵੀਰ ਜੀ।
ਚਪੇੜ ਵੀ ਨਹੀਂ ਖਾਂਦੀ।
ਆ ਵੇਖ ਲੈ ਕਿੰਨਾ ਵਧੀਆ ਚੱਲਣ ਡਿਆ ਸਿਸਟਮ।
ਕਿਆ ਮੈਂ ਚਪੇੜ ਨਹੀਂ ਕੁੜੀਏ, ਕਿਆ ਮੈਂ ਖਾਂਦੀ ਨਹੀਂ ਚਪੇੜ, ਮੂੰਹ ਲਾਲ ਕਰਾਉਣਾ ਵਾ।
ਆਂਟੀ ਆਂਟੀਆਂ ਕੂਚਲਾ ਭਰਾਵਾ ਇੰਨਾ।
ਕੀ ਕਰਦੀ ਨੀ?
ਮੁੱਕ ਦੀ ਚਪੇੜ ਵੀ ਨਹੀਂ ਖਾਣੀ, ਮੂੰਹ ਲਾਲ ਕਰਾਉਣਾ ਉਹਨੇ ਵਿਚਾਰੀ ਨੇ।
ਅੱਛਾ,
ਮੂੰਹ ਮੇਰਾ ਉਦਾਂ ਹੀ ਲਾਲ ਬਥੇਰਾ ਰਹਿੰਦਾ।
ਆਹੋ, ਅੱਜ ਲਾਲ ਘੱਟ ਕੱਲ ਜ਼ਿਆਦਾ ਸੀ।
ਨਹੀਂ ਉਹ ਪਿਆਰ ਦੀ ਹੁੰਦੀ ਹੌਲੀ ਜਿੱਦਾਂ ਕਰਦਾ।
ਅੱਜ ਮੈਂ ਕਿਹੜਾ ਧੁੱਪੇ ਆਈ ਆ, ਜਦੋਂ ਧੁੱਪੇ ਜ਼ਿਆਦਾ ਆਉਂਗੀ ਉਦੋਂ ਲਾਲ ਹੋ ਜਾਣਾ।
ਓ ਹੋ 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 ਹੋ।
ਬੂਹੇ ਗਾੜੀਆਂ ਤੁਰੀ ਆਉਂਦੀ, ਆਂਦੀ ਆਂਟੀ ਮੈਂ ਆ ਗਈ। ਮੈਂ ਤੂੰ ਘਰੋਂ ਹੀ ਕਹਿ ਦੇਣਾ ਸੀ ਵੀ ਆਂਟੀ ਮੈਂ ਆ ਗਈ ਆ।
ਰੰਗ ਗਲੋ ਕਰਦਾ ਰਹਿੰਦਾ।
ਪਤਾ ਕੀ ਕਰੋ, ਅੱਜ ਘੱਟ ਦੋ ਚਪੇੜਾਂ ਮਾਰ
ਲਖਵੀਰ ਖਾਂਦੇ ਪੀਂਦੇ ਘਰ ਦੀ ਆ।
ਹਾਂ,
ਲਈਏ। ਕੀ ਆਂਦੀ ਨੀ, ਅੱਜ ਦੋ ਚਪੇੜਾਂ ਨਾ ਮਾਰ ਲਈਏ।
ਹੁਣ ਹੁਣੇ ਕੋਈ ਗੱਲ ਉਦਾਂ ਦੀ ਕਰੋ, ਵੇਖ ਗੁੱਸੇ 'ਚ ਰੰਗ ਲਾਲ ਹੁੰਦਾ।
ਤੇਰਾ ਅੱਜ ਤੇਰਾ ਵੀਡੀਓ 'ਚ ਕਰ ਦਿੰਨੇ ਫਿਰ ਗੱਲਾਂ ਕਰਕੇ, ਇਹ ਕਿਹੜੀ ਗੱਲ ਕੀਤੀ ਹੈ ਨਾ।
ਪਰ ਮੈਂ ਕਰਨਾ ਨਹੀਂ।
ਇਹਦਾ ਕਰੋ ਪਟੀਸ਼ਨ ਅੱਜ ਵੀਡੀਓ 'ਚ।
ਹਾਂ।
ਸਹੀ ਗੱਲ ਵਾ।
ਚਲੋ ਫਿਰ।
ਚਲੋ, ਤੂੰ ਤਾਂ ਸੁਰਮਾ ਸੁੱਟਿਆ ਅੱਜ।
ਚਲੋ ਫਿਰ।
ਲੈ ਨਹੀਂ, ਉਹਨੇ ਹੁਣ ਵੇਖਿਆ ਹੀ ਆ।
ਆ ਮੈਂ ਤੂੰ ਹੁਣ ਵੇਖਿਆ ਜੇ?
ਮੈਂ ਤੇ ਆਉਂਦਿਆਂ ਵੇਖ ਲਿਆ ਸੀ, ਫੇਰ ਮੈਂ
ਹਾਂ,
ਨਹੀਂ, ਸੁੱਟਿਆ
ਚੱਲ ਤਾਰੀਫ ਕਰ ਹੀ ਦਵਾਂ ਮਾੜੀ ਜੀ।
ਤੇ ਤੂੰ ਤੇ ਸੁੱਟਿਆ ਗਿਆ ਵਾ, ਫਿਰ ਗਾਣਾ ਬੋਲ ਸੁਰਮੇ ਤੇ।
ਤੇ ਐਨਕ ਸੋਹਣੀ ਲੱਗਣ ਦੀ ਸੀ ਨਾ ਅੱਜ।
ਆ
ਆਏ ਹਾਏ, ਕਿਆ ਬਾਤ ਆ। ਨਹੀਂ ਸੁਰਮੇ ਵਾਲੀ ਵਹੁਟੀ ਕਿੰਨੀ ਸੋਹਣੀ
ਅੱਗ ਲੱਗੇ ਤੇਰੇ ਪਿਆਰ ਨੂੰ,
ਵੇਖ ਲਾ ਬਲਜੀਤ।
ਐ। ਕੀ ਆਂਦੀ ਆ ਬਲਜੀਤ, ਕੀ ਆਖਿਆ?
ਕਰਨਾ ਹੀ ਨਹੀਂ ਆਉਂਦਾ।
ਅੱਗ ਲੱਗੇ ਤੇਰੇ ਪਿਆਰ ਨੂੰ।
ਆਂਦੀ ਅੱਗ ਲੱਗੇ ਇਹਦੇ ਪਿਆਰ ਨੂੰ।
ਹਾਂ।
ਨਹੀਂ ਨਹੀਂ, ਆਹ ਥੋੜੀ ਗੱਲ।
ਜਿਹੜੀ ਵੀਡੀਓ ਚ ਕਿਹਾ ਸੀ ਉਹ ਮੈਂ ਵੀਡੀਓ ਚ
ਕੱਲ ਕੱਲ ਕਿਹਾ ਸੀ ਵੀਡੀਓ
ਕੱਲ ਵਾਲੀ ਵੀਡੀਓ।
ਕਿਹਾ ਸੀ ਨਾ।
'ਚ ਆਹੋ। ਨਹੀਂ, ਤੇਰਾ ਜੀਵਨ ਸਾਥੀ, ਤੇਰਾ ਪ੍ਰਾਹੁਣਾ ਪੁੱਤ।
ਹਾਂ
ਨਹੀਂ ਭਰਾ, ਉਹਦੇ ਨਾਲ ਹੀ ਭਾਰਾ ਮੈਨੂੰ ਤੇ।
ਆਹੋ, ਚਲੋ
ਹਾਂ, ਬਾਕੀ ਹੋਰ ਕਿਸੇ ਵੇਲੇ ਕੋਈ ਆਊ ਕਿਸੇ ਨਾ ਆਊ, ਉਹਨੇ ਤਾਂ ਸਦਾ ਮੇਰੇ ਲਾਗੇ ਰਹਿਣਾ।
ਹਾਂ, ਕਹਿ ਦੇ ਇੱਕ ਵਾਰੀ ਭਾਜੀ ਫੇਰ ਬੁੱਗਾ। ਮੈਂ ਮੈਂ ਕਿਹਾ ਭਾਬੀ ਕਹਿ ਦੇ ਇੱਕ ਵਾਰੀ ਫੇਰ ਬੁੱਗਾ ਮੇਰਾ।
ਸਹੀ। ਉਹ ਕਹਿੰਦੇ ਕਾ ਕਦੀ ਕਦੀ
ਆ, ਉਹ ਕੋਈ ਟਾਈਮ ਹੁੰਦਾ।
ਮੌਕੇ ਤੇ।
ਤੁਸੀਂ ਏਦਾਂ ਕਰੋ ਕਿ ਪੋਚਿਆਂ ਵਾਲਾ ਭਾਈ ਆਉਣ ਡਿਆ ਤੇ ਬੁਰਸ਼ਾਂ ਵਾਲਾ ਆਉਣ ਡਿਆ ਤੇ ਉਹਨੂੰ ਭੇਜ ਦਿਓ।
ਹਾਂ, ਤੇ ਪਹਿਲਾਂ ਪੋਚੇ ਲੈ ਲਓ ਇਹਨਾਂ ਦੇ।
ਪੋਚੇ ਤੇ ਲੱਲੀਏ ਸਾਰਾ ਕੁਛ
ਜਿੱਦਾਂ ਉਹ ਵਾਲਾ ਜਿਹੜਾ ਉਹ ਪੋਚਿਆਂ ਵਾਲਾ ਭਾਈ
ਸਤਿ ਸ਼੍ਰੀ ਅਕਾਲ ਅੰਕਲ ਜੀ।
ਹਨਾ।
ਹੁੰਦਾ, ਕਹਿੰਦਾ ਇਹ ਤੁਹਾਡੀ ਵੀਡੀਓ ਕੋ ਮੇਰੀ ਵਜ੍ਹਾ ਸੇ ਬਹੁਤ ਲਾਈਕ
ਆਹੇ ਖਾਤ
ਬਹੁਤ ਲਾਈਕ ਮਿਲਤਾ ਹੈ।
ਮਿਲੇ।
ਉਹ ਇੱਥੇ ਵੀ ਆਇਆ ਹੈ ਸਾਡੇ
ਉਹ ਜਿਹਦਾ ਮੈਂ
ਉਹ ਆਉਣਾ ਵਾ ਨਾ,
ਇੱਧਰ।
ਆਉਣਾ ਹੈ
ਆਉਣਾ ਵਾ ਨੇ ਲੈਨੇ ਆ ਪੋਚੇ।
ਨੀ ਕੀ ਕਹਿੰਦੇ ਕੀ ਉਹਨੂੰ ਆ ਵਾਲਾਂ ਨੂੰ ਜਿਹੜਾ ਮੈਂ ਕਹਤਾ ਗਲਤ
ਕਿੰਨਾ
ਰਿਬੌਂਡਿੰਗ।
ਕਹਤਾ?
ਰਿਬੌਂਡਿੰਗ।
ਰੀਬੌਂਡਿੰਗ।
ਰਿਬੌਂਡਿੰਗ।
ਹਾਂ,
ਤੂੰ ਗਾਂ ਦੀ ਪੂਛ ਕਰਕੇ ਵੇਖ ਲਾ, ਜੇ ਤੇਰੇ ਕੋ ਹੋ ਜੂਗੀ ਨਾ ਫਿਰ ਤੇਰੇ ਨਾਲ
ਇਹੋ ਕਹਿੰਦੇ ਆ। ਸੱਚੀ ਮੈਂ
ਚਲੋ ਵੀਡੀਓ ਕਰੋ ਸ਼ੁਰੂ, ਤੁਹਾਡੀ ਵਾਲਾਂ ਦੀ ਕਥਾ ਨਹੀਂ ਮੁੱਕਣੀ, ਇਹਨਾਂ ਦੀ ਕਥਾ ਕਹਾਣੀ ਤੁਹਾਡੀਆਂ ਵਾਲਾਂ ਦੀਆਂ।
ਕੋਈ ਗੁੱਤ ਵਰਗੀ ਆ।
ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ,
ਚਲੋ ਉੱਠੋ ਉੱਠੋ,
ਹੌਲਾ ਤੇ ਕਿੱਡੀਆਂ ਸੋਹਣੀਆਂ ਝਾਲਰਾਂ ਨਹੀਂ।
ਮਿਲਦੇ ਆ ਅਗਲੇ ਵਲੋਗ ਦੇ ਨਾਲ।
ਨੈਕਸਟ ਵਲੌਗ ਦੇ ਨਾਲ।